ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਮਰਜੀਤ ਸਿੰਘ। ਪ੍ਰੋਗਰਾਮ Ajj De Mudde 'ਚ ਤੁਹਾਡਾ ਸਵਾਗਤ ਹੈ। ਅੱਜ ਦੇ ਮੁੱਦੇ ਦੇ ਵਿੱਚ ਅਸੀਂ ਗੱਲ ਕਰਾਂਗੇ ਕਿਉਂਕਿ ਮੌਸਮ ਦੇ ਵਿੱਚ ਜਿਹੜਾ ਬਦਲਾਅ ਕਿਤੇ ਨਾ ਕਿਤੇ ਨਜ਼ਰ ਆ ਰਿਹਾ ਹੈ, ਕਿਉਂਕਿ ਠੰਡ ਜਿਹੜੀ ਆ ਉਹ ਹੁਣ ਸ਼ੁਰੂ ਹੋ ਚੁੱਕੀ ਹੈ, ਕੋਹਰਾ ਪੈਣਾ ਸ਼ੁਰੂ ਹੋ ਚੁੱਕਿਆ ਹੈ। ਮੌਸਮ ਵਿਭਾਗ ਵੱਲੋਂ ਜਿਹੜੀ ਐਡਵਾਈਜ਼ਰੀ ਹੈ ਉਹ ਜਾਰੀ ਹੈ, ਉਹ ਕਰ ਦਿੱਤੀ ਗਈ ਹੈ। ਕੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ? ਕਿਉਂਕਿ ਇਹ ਜਿਹੜਾ ਦਿਨ ਹੁੰਦੇ ਨੇ, ਖਾਸ ਤੌਰ ਤੇ ਜਦੋਂ ਸਭਾ ਦੇ ਦਿਹਾੜੇ ਸ਼ੁਰੂ ਹੋ ਜਾਂਦੇ ਨੇ, ਤਾਂ ਕਿਤੇ ਨਾ ਕਿਤੇ ਠੰਡ ਦਾ ਕਹਿਰ ਵੀ ਜਿਹੜਾ ਉਹ ਜ਼ਰੂਰ ਵਧਣ ਲੱਗ ਜਾਂਦਾ ਹੈ। ਸੋ ਪੰਜਾਬ ਤੇ ਚੰਡੀਗੜ੍ਹ ਦੇ ਵਿੱਚ yellow alert ਜਿਹੜਾ ਜਾਰੀ ਆ ਉਹ ਮੌਸਮ ਵਿਭਾਗ ਵੱਲੋਂ ਕਰ ਦਿੱਤਾ ਗਿਆ ਹੈ। ਯਾਨੀ ਕਿ yellow alert ਮਤਲਬ ਕਿ ਕਿਸੇ ਵੀ ਸਮੇਂ ਜਿਹੜੀ ਹੈ ਠੰਡ ਜਿਹੜੀ ਆ ਉਹ ਵੱਧ ਸਕਦੀ ਹੈ। ਮੌਸਮ ਵਿਭਾਗ ਇਹ ਜਾਣਕਾਰੀ ਦੇ ਰਿਹਾ ਕਿ ਜੋ ਅੰਕੜੇ ਮੁਤਾਬਿਕ ਉਹਨਾਂ ਦੀ ਇੱਕ ਸੰਖੇਪ ਜਾਣਕਾਰੀ ਸਾਂਝੀ ਆਈ ਹੈ, ਤਾਂ ਉਹਨਾਂ ਵਿੱਚ ਇਹ ਕਿਹਾ ਗਿਆ ਕਿ ਪੰਜਾਬ ਤੇ ਚੰਡੀਗੜ੍ਹ ਦੇ ਵਿੱਚ 2-3 ਦਿਨਾਂ ਦੇ ਵਿੱਚ ਭਾਰੀ ਜਿਹੜੀ ਠੰਡ ਆ ਉਹ ਵੱਧ ਸਕਦੀ ਹੈ, ਹੋ ਸਕਦੀ ਹੈ, ਕੋਹਰਾ ਪੈ ਸਕਦਾ ਹੈ, ਯਾਨੀ ਕਿ ਆਪਾਂ ਕਹਿ ਸਕਦੇ ਹਾਂ ਧੁੰਦ ਜਿਹੜੀ ਹੈ ਫੁੱਲ ਤਰੀਕੇ ਦੇ ਨਾਲ ਹੋ ਸਕਦੀ ਹੈ। ਸੋ ਇਹ ਮੌਸਮ ਵਿਭਾਗ ਜਿਹੜਾ ਕਿਤੇ ਨਾ ਕਿਤੇ ਲੋਕਾਂ ਨੂੰ ਜਿਹੜਾ ਜਾਗਰੂਕ ਕਰ ਰਿਹਾ। ਪੰਜਾਬ ਤੇ ਚੰਡੀਗੜ੍ਹ ਦੇ ਵਿੱਚ ਜਿਹੜਾ yellow alert ਜਾਰੀ ਕੀਤਾ ਗਿਆ ਤਾਂ ਲੋਕਾਂ ਨੂੰ ਸੁਚੇਤ ਕੀਤਾ ਜਾ ਰਿਹਾ ਹੈ। ਤਾਂ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਲੋਕਾਂ ਨੂੰ ਇਹੀ ਸੁਨੇਹਾ ਤੇ ਜਾਗਰੂਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਉਂਕਿ ਜਦੋਂ ਠੰਡ ਤੇ ਧੁੰਦ ਦਾ ਕਹਿਰ ਲਗਾਤਾਰ ਹੁੰਦਾ ਤਾਂ ਕਿਤੇ ਨਾ ਕਿਤੇ ਐਕਸੀਡੈਂਟ ਜਿਹੜੇ ਨੇ ਉਹ ਲਗਾਤਾਰ ਵਧਣੇ ਸ਼ੁਰੂ ਹੋ ਜਾਂਦੇ ਨੇ, ਕਿਉਂਕਿ ਧੁੰਦ ਦੇ ਕਾਰਨ ਅਨੇਕਾਂ ਵਾਹਨ ਦੀ ਜਿਹੜੀ ਟੱਕਰ ਆ ਉਹ ਧੁੰਦ ਕਾਰਨ ਹੋ ਜਾਂਦੀ ਹੈ, ਕਿਉਂਕਿ ਅੱਗੇ ਜਿਹੜਾ ਉਹ ਕੁਝ ਧੁੰਦ ਦੇ ਵਿੱਚ ਨਹੀਂ ਦਿਖਾਈ ਦਿੰਦਾ। ਸੋ ਜੋ yellow alert Punjab ਤੇ ਚੰਡੀਗੜ੍ਹ ਦੇ ਵਿੱਚ ਜਾਰੀ ਕੀਤਾ ਗਿਆ, ਪਿਛਲੇ 3 ਦਿਨਾਂ ਦੇ ਵਿੱਚ ਜਿਹੜੀ ਠੰਡੀਆਂ ਹਵਾਵਾਂ ਵੀ ਚੱਲ ਸਕਦੀਆਂ ਨੇ, ਮੀਂਹ ਵੀ ਪੈ ਸਕਦਾ ਤੇ ਨਾਲ ਧੁੰਦ ਵੀ ਜਿਹੜੇ ਆ ਕਹਿਰ ਆ ਉਹ ਲਗਾਤਾਰ ਵੱਧ ਸਕਦਾ। ਤਾਂ ਇਸੇ ਕਰਕੇ ਅਸੀਂ ਲੋਕਾਂ ਨੂੰ ਇਹੀ ਸੁਚੇਤ ਕਰਦੇ ਹਾਂ ਕਿ ਤੁਸੀਂ ਜੇਕਰ 2-3 ਦਿਨਾਂ ਦੇ ਵਿੱਚ ਕਿਸੇ ਬਾਹਰ ਜਾਣਾ ਤਾਂ ਬਿਲਕੁਲ ਸਲੋ ਤੇ ਸੁਚੇਤ ਤਰੀਕੇ ਦੇ ਨਾਲ ਜਾਓ, ਕਿਉਂਕਿ ਧੁੰਦ ਦਾ ਕਹਿਰ ਵਧੇਗਾ। ਤੁਸੀਂ ਆਪਣੀ ਜਿਹੜੀ ਹੈ ਕਿਤੇ ਨਾ ਕਿਤੇ ਆਪਣੀ ਜਾਨ ਜਿਹੜੀ ਆ ਉਹ ਬਿਨਾਂ ਪਰਵਾਹ ਕਰੇ ਇਸ ਜਗ੍ਹਾ ਤੇ ਨਹੀਂ ਜਾਣਾ ਜਿੱਥੇ ਕਿ ਅਜਿਹੀ ਜਿਹੜੀ ਹੈ ਸਥਿਤੀ ਬਣੀ ਹੋਵੇ, ਯਾਨੀ ਕਿ ਆਪਾਂ ਕਹਿ ਸਕਦੇ ਧੁੰਦ ਦਾ ਕਹਿਰ ਹੋਵੇ। ਬੜਾ ਬਚਾਅ ਦੇ ਨਾਲ, ਬੜਾ ਸੰਜੀਦਗੀ ਦੇ ਨਾਲ ਜਿਹੜਾ ਤੁਸੀਂ ਉੱਥੇ ਜਾਣਾ। ਤਾਂ ਇਸ ਕਰਕੇ ਜਿਹੜਾ ਉਹ ਪੰਜਾਬ ਵੱਲੋਂ ਜਿਹੜੀ ਹੈ ਮੌਸਮ ਵਿਭਾਗ ਵੱਲੋਂ ਜਿਹੜੀ ਐਡਵਾਈਜ਼ਰੀ ਜਿਹੜੀ ਜਾਰੀ ਕੀਤੀ ਗਈ ਆ, ਉਹਦੀ ਤੁਹਾਨੂੰ ਅਸੀਂ ਸੰਖੇਪ ਜਿਹੜੀ ਜਾਣਕਾਰੀ ਆ ਉਹ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਕਰ ਰਹੇ ਹਾਂ। ਸੋ ਬਿਲਕੁਲ ਜਦੋਂ ਸਭਾ ਦੇ ਦਿਨ ਹੁੰਦੇ ਨੇ, ਸੰਗਤਾਂ ਜਿਹੜੀਆਂ ਨੇ ਉਹ ਪਾਵਨ ਪਵਿੱਤਰ ਤੇ ਸਥਾਨ ਤੇ ਨਤਮਸਤਕ ਹੁੰਦੀਆਂ ਨੇ। ਫਤਿਹਗੜ੍ਹ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਜਿੱਥੇ ਕਿ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ, ਤਾਂ ਉਸ ਜਗ੍ਹਾ ਤੇ ਜਾ ਕੇ ਸੰਗਤਾਂ ਜਾਂਦੀਆਂ ਨੇ, ਕਿਉਂਕਿ ਧੁੰਦ ਵੀ ਬਹੁਤ ਹੁੰਦੀ ਹੈ। ਬੜੇ ਸਹਿਜੇ ਤਰੀਕੇ ਦੇ ਨਾਲ, ਨਿਮਰਤਾ ਦੇ ਨਾਲ ਉੱਥੇ ਜਾਣਾ ਹੈ, ਕਿਉਂਕਿ ਧੁੰਦ ਦਾ ਕਹਿਰ ਵੀ ਬਹੁਤ ਜ਼ਿਆਦਾ ਹੁੰਦਾ ਹੈ। ਕਿਸੇ ਤਰ੍ਹਾਂ ਦੀ ਜਿਹੜੀ ਹੁੱਲੜਬਾਜ਼ੀ ਆ ਉਹ ਨਹੀਂ ਕਰਨੀ। ਸੋ ਐਡਵਾਈਜ਼ਰੀ ਜਿਹੜੀ ਆ ਕਿਤੇ ਨਾ ਕਿਤੇ ਜਾਰੀ ਕੀਤੀ ਗਈ ਹੈ, ਤਾਂ ਉਹਨਾਂ ਨੇ ਕਿਹਾ ਕਿ 2-3 ਦਿਨਾਂ ਦੇ ਵਿੱਚ ਭਾਰੀ ਜਿਹੜਾ ਮੀਂਹ ਹੋ ਸਕਦਾ, ਤਾਂ ਉਸ ਮੀਂਹ ਦੇ ਕਾਰਨ ਜਿਹੜੀ ਹੈ ਠੰਡ ਵੀ ਕਿਤੇ ਨਾ ਕਿਤੇ ਉਹ ਵੱਧ ਸਕਦੀ ਹੈ। ਸੋ ਇਸ ਐਡਵਾਈਜ਼ਰੀ ਦੇ ਨਾਲ ਯਾਨੀ ਕਿ ਜੇ ਆਪਾਂ ਗੱਲ ਕੀਤੀ ਜਾਵੇ, ਜਿਹੜਾ ਇਹ ਕਹਿਰ ਧੁੰਦ ਦਾ ਵੱਧਦਾ ਨਜ਼ਰ ਆਵੇਗਾ, ਤਾਂ ਉਸ ਦੇ ਬਚਾਅ ਦੇ ਲਈ ਸਾਨੂੰ ਕਿਸ ਤਰ੍ਹਾਂ ਦੇ ਉਪਾਅ ਕਰਨੇ ਚਾਹੀਦੇ ਨੇ, ਕਿਉਂਕਿ ਖਾਸ ਤੌਰ ਤੇ ਬਜ਼ੁਰਗਾਂ ਦਾ ਤੇ ਛੋਟੇ ਬੱਚਿਆਂ ਦਾ ਠੰਡ ਦੇ ਵਿੱਚ ਬਹੁਤ ਜਿਹੜਾ ਧਿਆਨ ਆ ਉਹ ਰੱਖਣਾ ਪੈਂਦਾ ਹੈ। ਤਾਂ ਇਸ ਸੰਬੰਧੀ ਅਸੀਂ ਮਾਹਿਰ ਡਾਕਟਰ ਦੇ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਠੰਡ ਦੇ ਵਿੱਚ ਡਾਕਟਰ ਦੀਆਂ ਜਿਹੜੀਆਂ ਨੇ ਦੁਕਾਨਾਂ ਨੇ, ਜਾਂ ਆਪਾਂ ਕਹਿ ਸਕਦੇ ਹਾਂ ਡਾਕਟਰ ਦੇ ਕਲੀਨਿਕ ਨੇ, ਉਹ ਬਿਲਕੁਲ ਭਰੇ ਹੁੰਦੇ ਨੇ, ਕਿਉਂਕਿ ਠੰਡ ਦੇ ਵਿੱਚ ਜ਼ੁਕਾਮ, ਖਾਂਸੀ ਅਜਿਹੀਆਂ ਜਿਹੜੀਆਂ ਬਿਮਾਰੀਆਂ ਨੇ ਉਹ ਲਗਾਤਾਰ ਲੱਗਦੀਆਂ ਨੇ ਤੇ ਬਚਾਅ ਦਾ ਜਿਹੜਾ ਔਖਾ ਹੋ ਜਾਂਦਾ ਹੈ। ਤਾਂ ਇਸ ਕਰਕੇ ਠੰਡ ਤੋਂ ਕਿਵੇਂ ਬਚਿਆ ਜਾ ਸਕਦਾ ਹੈ, ਕਿਹੜੇ-ਕਿਹੜੇ ਵਰਗ ਦੇ ਲੋਕਾਂ ਨੂੰ ਇਸ ਠੰਡ ਦੇ ਵਿੱਚ ਸੁਚੇਤ ਰਹਿਣ ਦੀ ਜ਼ਰੂਰਤ ਹੈ, ਇਹ ਸਾਰੀ ਅਸੀਂ ਜਾਣਕਾਰੀ ਜਿਹੜੀ ਹੈ ਮਾਹਿਰ ਡਾਕਟਰ ਸਮਿਤ ਸਿੰਘ ਜੀ ਨੇ, ਤਾਂ ਉਹਨਾਂ ਤੋਂ ਲਵਾਂਗੇ ਕਿ ਆਖਰਕਾਰ ਜਿਹੜੀ ਐਡਵਾਈਜ਼ਰੀ ਜਿਹੜੀ ਜਾਰੀ ਕੀਤੀ ਗਈ ਹੈ ਪੰਜਾਬ ਤੇ ਚੰਡੀਗੜ੍ਹ ਦੇ ਵਿੱਚ ਜਿਹੜਾ yellow alert ਜਾਰੀ ਕੀਤਾ ਗਿਆ ਹੈ, ਤਾਂ ਉਸ ਤੋਂ ਕਿਵੇਂ ਜਿਹੜਾ ਬਚਿਆ ਜਾ ਸਕਦਾ ਹੈ ਤੇ ਹਦਾਇਤਾਂ ਕੀ ਨੇ, ਇਹ ਸਾਰੀ ਅਸੀਂ ਜਾਣਕਾਰੀ ਜਿਹੜੀ ਹੈ ਡਾਕਟਰ ਸਮਿਤ ਨੇ ਉਹਨਾਂ ਤੋਂ ਲਵਾਂਗੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੋ ਬਿਲਕੁਲ ਇਸ ਸਮੇਂ ਸਾਡੇ ਨਾਲ ਜੁੜ ਚੁੱਕੇ ਨੇ। ਖਾਸ ਤੌਰ ਤੇ ਪ੍ਰੋਗਰਾਮ Ajj De Mudde ਦੇ ਵਿੱਚ ਅਸੀਂ ਲੋਕਾਂ ਨੂੰ ਵੀ ਸੁਚੇਤ ਕਰ ਰਹੇ ਹਾਂ, ਕਿਉਂਕਿ ਪੰਜਾਬ ਤੇ ਚੰਡੀਗੜ੍ਹ ਦੇ ਵਿੱਚ ਜਿਹੜਾ yellow alert ਜਿਹੜਾ ਜਾਰੀ ਕਰ ਦਿੱਤਾ ਗਿਆ, ਇਹ ਦੱਸਿਆ ਜਾ ਰਿਹਾ ਕਿ 2-3 ਦਿਨਾਂ ਦੇ ਵਿੱਚ ਜਿਹੜੀ ਠੰਡ ਦੀ ਸੰਭਾਵਨਾ ਹੋਰ ਵੱਧ ਸਕਦੀ ਹੈ। ਸੋ ਸਾਡੇ ਨਾਲ ਡਾਕਟਰ ਸਾਹਿਬਾਨ ਡਾਕਟਰ ਸਮਿਤ ਜੀ ਜੁੜ ਚੁੱਕੇ ਨੇ। ਸਮਿਤ ਜੀ, ਬਹੁਤ ਬਹੁਤ ਸਵਾਗਤ ਹੈ ਚੜ੍ਹਦੀ ਕਲਾ ਟਾਈਮ ਟੀਵੀ ਤੇ ਤੁਹਾਡਾ।
ਧੰਨਵਾਦ ਜੀ।
ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਇਹ ਜਾਣਕਾਰੀ ਦਿਓ ਕਿ ਜਿਹੜਾ ਸਿਹਤ ਵਿਭਾਗ ਦੀ ਗੱਲ ਕੀਤੀ ਜਾਵੇ, ਕਿਉਂਕਿ ਮੌਸਮ ਵਿਭਾਗ ਵੱਲੋਂ ਜਿਹੜਾ ਅਲਰਟ ਜਾਰੀ ਕੀਤਾ ਗਿਆ ਪੰਜਾਬ ਤੇ ਚੰਡੀਗੜ੍ਹ ਦੇ ਵਿੱਚ yellow alert ਜਾਰੀ ਕਰ ਦਿੱਤਾ ਗਿਆ, ਇਹ ਦੱਸਿਆ ਜਾ ਰਿਹਾ ਕਿ 2-3 ਦਿਨਾਂ ਦੇ ਵਿੱਚ ਜਿਹੜੀ ਠੰਡ ਆ ਉਹ ਵੱਧ ਸਕਦੀ ਹੈ, ਮੀਂਹ ਵੀ ਪੈ ਸਕਦਾ ਹੈ। ਕਿਹੜੇ ਵਰਗਾਂ ਦੇ ਲੋਕਾਂ ਨੂੰ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਠੰਡ ਦੇ ਬਚਾਅ ਦੇ ਲਈ?
ਦੇਖੋ, ਵੈਸੇ ਤਾਂ ਸੁਭਾਵਿਕ ਹੀ ਹੈ ਕਿ ਮੱਧ ਦਸੰਬਰ ਦੇ ਵਿੱਚ ਆਪਣੇ ਠੰਡ ਦਾ ਮੌਸਮ ਸ਼ੁਰੂ ਹੋ ਜਾਂਦਾ, ਪਾਲਾ ਸ਼ੁਰੂ ਹੋ ਜਾਂਦਾ।
ਜੀ ਜੀ।
ਪੋਹ ਦਾ ਮਹੀਨਾ ਲੱਗਦਾ ਸਾਰ ਆਪਣੇ ਜਿਹੜੇ ਧੁੰਦ ਦੇ ਤੇ ਟੈਂਪਰੇਚਰ ਦੀ ਵਿੱਚ ਗਿਰਾਵਟ ਦਾ ਆਏ ਸਾਲ ਹੀ ਆਪਾਂ ਦੇਖਦੇ ਹਾਂ। ਸੋ ਉਹੀ ਪੈਟਰਨ ਜਿਹੜਾ ਹੁਣ ਵੀ ਦੇਖਿਆ ਜਾ ਰਿਹਾ ਤੇ ਇਸ ਜਿਹੜਾ ਅਲਰਟ ਜਾਰੀ ਕੀਤਾ ਗਿਆ ਉਹ ਇੱਕ ਚੇਤਾਵਨੀ ਦੇ ਤੌਰ ਤੇ ਹੁੰਦਾ ਹੈ ਕਿ ਲੋਕ ਥੋੜਾ ਸਾਵਧਾਨੀ ਵਰਤਣ, ਜੇ ਸਵੇਰੇ ਮਤਲਬ ਜਲਦੀ ਕਿਤੇ ਜਾਣਾ ਪਵੇ ਜਾਂ ਦੇਰ ਰਾਤ ਕਿਤੇ ਵਾਪਸੀ ਆਉਣਾ ਪਵੇ।
ਬਿਲਕੁਲ ਜੀ
ਸੋ ਬੱਚਿਆਂ ਬਜ਼ੁਰਗਾਂ ਨੂੰ ਖਾਸ ਤੌਰ ਤੇ ਧਿਆਨ ਰੱਖਦੇ ਹੋਏ ਕੱਪੜੇ ਅਜਿਹੇ ਪਾਓ ਜਿਸ 'ਚ ਉਹਨਾਂ ਦਾ ਸਰੀਰ ਦਾ ਮਤਲਬ ਜਿਹੜਾ ਤਾਪਮਾਨ ਬਣਿਆ ਰਹੇ ਠੀਕ, ਤੇ ਜਿਸ ਨਾਲ ਉਹਨਾਂ ਨੂੰ ਅਜਿਹੇ ਕੁਝ ਜਿਹੜੀਆਂ ਬਿਮਾਰੀਆਂ ਦਾ ਸਾਹਮਣਾ ਨਾ ਕਰਨਾ ਪਵੇ।
ਜੀ ਜੀ। ਇੱਕ ਡਾਕਟਰ ਸਾਹਿਬ, ਕੋਈ ਇਦਾਂ ਦਾ ਵੀ ਹੁੰਦਾ, ਕਿਉਂਕਿ ਠੰਡ ਦੇ ਵਿੱਚ ਨਾ ਅਕਸਰ ਹੀ ਆਪਾਂ ਦੇਖਦੇ ਹਾਂ ਕਿ ਜਿਹੜਾ ਡਾਕਟਰ ਸਾਹਿਬਾਨਾਂ ਦੇ ਕਲੀਨਿਕ ਹੁੰਦੇ ਨੇ ਉਹ ਕਿਤੇ ਨਾ ਕਿਤੇ ਭਰੇ ਨਜ਼ਰ ਆਉਂਦੇ ਨੇ, ਖਾਂਸੀ, ਜ਼ੁਕਾਮ ਜਾਂ ਅਨੇਕਾਂ ਬਿਮਾਰੀਆਂ ਜਿਹੜੀਆਂ ਨੇ ਉਹ ਠੰਡ ਦੇ ਵਿੱਚ ਜੂਝਦੀਆਂ ਨੇ।
ਤਾਂ ਕੋਈ ਇਦਾਂ ਦਾ ਵੀ ਹੈ ਕਿ ਖਾਣਾ ਪੀਣਾ ਜਾਂ ਪਹਿਨਣਾ, ਕੋਈ ਉਸ ਤਰ੍ਹਾਂ ਦੀ ਕੋਈ ਚਾਹ ਵੀ ਇਹ ਚੀਜ਼ ਜ਼ਰੂਰੀ ਹੈ ਖਾਣ ਦੇ ਲਈ?
ਹਾਂਜੀ, ਜ਼ਰੂਰੀ ਹੈ ਜੀ ਇਸ ਦਾ ਧਿਆਨ ਰੱਖਣਾ, ਕਿਉਂਕਿ ਸ਼ੁਰੂਆਤੀ ਜਿਹੜੀ ਠੰਡ ਹੁੰਦੀ ਹੈ, ਮੌਸਮ ਜਦੋਂ ਤਬਦੀਲ ਹੋ ਰਿਹਾ ਹੁੰਦਾ ਤਾਂ ਸਾਨੂੰ ਆਦਤ ਨਹੀਂ ਹੁੰਦੀ, ਇੱਕਦਮ ਬਾਡੀ ਅਡਾਪਟ ਨਹੀਂ ਕਰ ਪਾਉਂਦੀ ਤੇ ਉਹੀ ਠੰਡ ਜਿਹੜੀ ਨੁਕਸਾਨ ਕਰਦੀ ਹੈ ਤੇ ਜ਼ੁਕਾਮ ਖਾਂਸੀ ਦੇ ਸ਼ਿਕਾਰ ਹੁੰਦੇ ਹਨ। ਇਸ ਸਮੇਂ ਵੀ ਜੋ ਜ਼ਿਆਦਾਤਰ ਜਿਹੜੇ ਮਰੀਜ਼ ਆ ਰਹੇ ਹਨ ਹਸਪਤਾਲਾਂ ਦੇ ਵਿੱਚ, ਉਹ ਖਾਂਸੀ ਜ਼ੁਕਾਮ ਦੇ ਨਾਲ ਹੀ ਆ ਰਹੇ ਹਨ। ਤੇ ਇੱਕ ਖਾਂਸੀ ਦੇ ਨਾਲ ਨਾਲ ਕੁਝ ਹੋਰ ਦਿੱਕਤਾਂ ਵੀ ਆਉਂਦੀਆਂ, ਜਿਵੇਂ ਕਿ ਅਚਾਨਕ ਬੱਚਿਆਂ ਨੂੰ ਠੰਡ ਦਾ ਐਕਸਪੋਜ਼ਰ ਹੋਣ ਦੇ ਕਾਰਨ ਪੇਟ ਖਰਾਬ ਹੋ ਜਾਣਾ, ਉਲਟੀਆਂ ਲੱਗ ਜਾਣੀਆਂ, ਔਰ ਦਸਤ ਲੱਗ ਜਾਣੇ, ਵਾਇਰਲ ਜਿਹੜੇ ਹੋਰ ਕੰਡੀਸ਼ਨਸ ਹੈਗੀਆਂ ਉਹ ਉਹਨਾਂ ਦਾ ਸ਼ਿਕਾਰ ਹੋ ਜਾਣਾ, ਨਿਮੋਨੀਆ। ਸੋ ਇਹ ਸਾਰੀ ਚੀਜ਼ਾਂ ਤੋਂ ਬਚਾਅ ਕਰਨ ਦੇ ਲਈ ਬੱਚਿਆਂ ਤੇ ਬਜ਼ੁਰਗਾਂ ਨੂੰ ਕਿਉਂਕਿ ਖਾਸ ਤੌਰ ਤੇ ਧਿਆਨ ਦੇਣਾ ਪੈਂਦਾ ਹੈ, ਕਿਉਂਕਿ ਉਹਨਾਂ ਦੀ ਇਮਿਊਨਿਟੀ ਘੱਟ ਹੁੰਦੀ ਹੈ ਤੇ ਉਹਨਾਂ ਦਾ ਸਰੀਰ ਦੇ ਵਿੱਚ ਸ਼ਮਤਾ ਵੀ ਘੱਟ ਹੁੰਦੀ ਹੈ ਕਿ ਉਹ ਹੀਟ ਆਪਣੀ ਮੇਨਟੇਨ ਕਰ ਸਕਣ ਬਾਡੀ ਦੀ। ਇਸ ਚੀਜ਼ ਦੇ ਲਈ ਮਤਲਬ ਬਾਰ-ਬਾਰ ਇਹੀ ਧਿਆਨ ਦੇਣ ਲਈ ਕੀਤਾ ਜਾਂਦਾ ਹੈ ਕਿ ਅਸੀਂ ਇਸ ਸੰਬੰਧੀ ਐਡਵਾਈਜ਼ਰੀ ਵੀ ਪ੍ਰੈਸ ਮੀਡੀਆ ਦੇ ਮਾਧਿਅਮ 'ਚ ਵੀ ਅਸੀਂ ਦਿੰਦੇ ਰਹੇ ਹਾਂ ਕਿ ਆਪਣਾ ਖੁਰਾਕ ਸੰਬੰਧੀ ਜਿਹੜਾ ਧਿਆਨ ਰੱਖਣਾ, ਉਹਦੇ ਵਿੱਚ ਜਿਹੜੇ ਅਸੀਂ ਮਤਲਬ ਹੌਟ ਲਿਕੁਇਡਸ, ਜਿਹੜੇ ਕਿ ਜਿਵੇਂ ਚਾਹ ਹੋ ਗਈ, ਕਾਫੀ ਹੋ ਗਈ, ਜਾਂ ਫਿਰ ਜਿਹੜਾ ਗਰਮ ਦੁੱਧ ਹੋ ਗਿਆ, ਕੋਸਾ ਪਾਣੀ ਹੋ ਗਿਆ, ਜਿਸ ਤਰ੍ਹਾਂ ਵੀ ਬੰਦੇ ਨੂੰ ਟੇਸਟ ਉਹਦੇ ਅਕੋਰਡਿੰਗ ਉਹਦਾ ਅੱਛਾ ਲੱਗੇ ਉਸਨੂੰ, ਸੋ ਉਹ ਆਪਣਾ ਸੇਵਨ ਕਰੇ ਤਾਂ ਜੋ ਮਤਲਬ ਜਦੋਂ ਠੰਡ ਤੋਂ ਬਚਾਅ ਕੀਤਾ ਜਾ ਸਕੇ। ਦੂਸਰੀ ਚੀਜ਼ ਕਿ ਜਿਹੜੇ ਇਸ ਮੌਸਮ ਦੇ ਲਈ ਢੁਕਵੇਂ ਫਲ ਫਰੂਟ ਨੇ, ਉਹ ਕੁਦਰਤ ਨੇ ਆਪ ਬਣਾਏ ਹੋਏ ਨੇ। ਵਿਟਾਮਿਨ ਸੀ ਯੁਕਤ ਜਿਹੜੇ ਫਲ ਨੇ, ਜਿਵੇਂ ਕਿ ਸੰਤਰਾ, ਕਿੰਨੂ, ਇਹ ਇਸ ਮੌਸਮ 'ਚ ਵਿਟਾਮਿਨ ਸੀ ਦਾ ਸਾਨੂੰ ਮਤਲਬ ਲਾਭ ਦਿੰਦੇ ਨੇ, ਜਿਹਦੇ ਨਾਲ ਕਿ ਇਨਫੈਕਸ਼ਨ ਦੇ ਚਾਂਸਸ ਘਟਦੇ ਨੇ।
ਜੀ ਜੀ
ਜਿਹੜੀ ਇਮਿਊਨਿਟੀ ਬੂਸਟ ਹੁੰਦੀ ਹੈ, ਜਿਹੜੀ ਮਿਊਕੋਜ਼ਲ ਲਾਈਨਿੰਗ ਹੈ ਸਾਡੀ, ਜਿਸ ਨਾਲ ਸਾਡਾ ਨਜ਼ਲਾ ਹੁੰਦਾ ਹੈ, ਜਿਸ ਨਾਲ ਖਾਂਸੀ ਹੁੰਦੀ ਹੈ, ਸੋ ਉਹਨੂੰ ਮੇਨਟੇਨ ਰੱਖਦੀ ਹੈ। ਵਿਟਾਮਿਨ ਸੀ ਲੜਨ ਦੀ ਸਮਰੱਥਾ ਵਧਾਉਂਦਾ। ਸੋ ਇਹ ਕੁਦਰਤ ਨੇ ਆਪ ਹੀ ਮਤਲਬ ਇਸ ਮੌਸਮ 'ਚ ਫਲ ਦਿੱਤੇ ਹੋਏ ਨੇ ਸਾਨੂੰ, ਸੋ ਕੁਦਰਤੀ ਜਿਹੜੇ ਫਲ ਉਹਨਾਂ ਦਾ ਸੇਵਨ ਕਰਨਾ ਚਾਹੀਦਾ। ਦੂਸਰੀ ਚੀਜ਼ ਕਿ ਜਿਵੇਂ ਤੁਸੀਂ ਗੱਲ ਕੀਤੀ ਕਿ ਕੱਪੜੇ ਅਜਿਹੇ ਪਾਓ ਜਿਸ ਨਾਲ ਕਿ ਤੁਸੀਂ ਆਪਣੀ ਬਾਡੀ ਦੀ ਹੀਟ ਬਚਾ ਕੇ ਰੱਖ ਸਕੋ। ਮਲਟੀਪਲ ਲੇਅਰਸ 'ਚ ਪਾਉਣ ਦਾ ਫਾਇਦਾ ਹੈ ਕੱਪੜਿਆਂ ਨੂੰ, ਰਾਦਰ ਦੈਨ ਮੋਟੇ ਭਾਰੇ ਕੱਪੜੇ ਪਾਉਣ ਦੀ ਬਜਾਏ ਉਹਦੀਆਂ ਤਹਿਆਂ ਜਿਹੜੀਆਂ ਇੱਕ ਲੇਅਰ ਦੇ ਉੱਪਰ ਦੂਸਰਾ ਵਾਰਮਰ, ਉਹਦੇ ਉੱਪਰ ਹੋਰ ਸ਼ਰਟ, ਉਹਦੇ ਉੱਪਰ ਇੱਕ ਸਵੈਟਰ। ਸੋ ਇਸ ਤਰ੍ਹਾਂ ਪਾਉਣ ਦੇ ਨਾਲ ਜਿਹੜੀ ਹੀਟ ਹੈ ਉਹ ਟਰੈਪ ਰਹਿੰਦੀ ਹੈ ਬਾਡੀ ਦੇ ਵਿੱਚ ਤੇ ਉਹਦੇ ਆਪਣਾ ਜਿਹੜਾ ਸਰੀਰ ਦਾ ਤਾਪਮਾਨ ਬਣਿਆ ਰਹਿੰਦਾ ਹੈ।
ਜੀ, ਮੈਂ ਡਾਕਟਰ ਸਾਹਿਬ, ਲਾਸਟ ਸਵਾਲ ਹੈ, ਗਰਭਵਤੀ ਮਹਿਲਾਵਾਂ ਦੀ ਗੱਲ ਕੀਤੀ ਜਾਵੇ, ਕੋਈ ਖਾਸ ਉਹਨਾਂ ਵੱਲੋਂ ਕੋਈ ਐਡਵਾਈਜ਼ਰੀ? ਕਿਉਂਕਿ ਗਰਭਵਤੀ ਮਹਿਲਾਵਾਂ ਨੂੰ ਇਸ ਸਮੇਂ ਜਿਹੜਾ ਬੜਾ ਧਿਆਨ ਰੱਖਣਾ ਪੈਂਦਾ, ਕਿਉਂਕਿ ਠੰਡ ਦੇ ਵਿੱਚ ਉਹਨਾਂ ਵਾਸਤੇ ਕੋਈ ਖਾਸ ਹਦਾਇਤਾਂ, ਕੋਈ ਇਦਾਂ ਦੀ ਕੋਈ ਸੁਚੇਤ?
ਦੇਖੋ, ਜਨਰਲ ਐਡਵਾਈਜ਼ਰੀ ਸੇਮ ਰਹਿਣਗੀਆਂ। ਉਹਦੇ ਵਿੱਚ ਕੱਪੜਿਆਂ ਦੀ ਧਿਆਨ ਉਹਨਾਂ ਨੂੰ ਵੀ ਰੱਖਣਾ ਪੈਣਾ, ਠੰਡ ਤੋਂ ਬਚਾਅ ਉਹਨਾਂ ਨੂੰ ਵੀ ਰੱਖਣਾ ਪੈਣਾ। ਆਉਣ ਜਾਣ ਤੇ ਮੌਸਮ ਦੇ ਵਿੱਚ ਕੋਈ ਸਕੂਟਰ, ਬਾਈਕ ਤੇ ਟਰੈਵਲ ਕਰਨਾ ਪੈਂਦਾ, ਤਾਂ ਉਸ ਸਮੇਂ ਆਪਣਾ ਖਾਸ ਤੌਰ ਤੇ ਨੱਕ ਮੂੰਹ ਨੂੰ ਕਵਰ ਕਰਕੇ ਰੱਖਣਾ, ਤਾਂ ਜੋ ਸਿੱਧੀ ਠੰਡੀ ਹਵਾ ਨੱਕ ਮੂੰਹ ਤੇ ਨਾ ਪਵੇ, ਕਿਉਂਕਿ ਉਸ ਚੀਜ਼ ਨਾਲ ਜਿਹੜੇ ਸਾਈਨੋਸਾਈਟਸ, ਜਿਹੜੇ ਆਪਣਾ ਨੱਕ ਦੇ ਆਸ-ਪਾਸ ਜਿਹੜੀ ਸਾਈਨਸਿਸ ਸਪੇਸਿਸ ਹੁੰਦੀਆਂ, ਏਅਰ ਸਪੇਸਿਸ ਹੁੰਦੀਆਂ, ਉਹਦੇ ਵਿੱਚ ਰੇਸ਼ਾ ਬਣ ਜਾਂਦਾ। ਉਹ ਸਾਈਨੋਸਾਈਟਸ ਕਾਫੀ ਦੇਰ ਤੱਕ ਪਰੇਸ਼ਾਨ ਕਰਦਾ, ਇਨਫੈਕਸ਼ਨ ਦਾ ਘਰ ਬਣਿਆ ਰਹਿੰਦਾ। ਸੋ ਉਹ ਚੀਜ਼ਾਂ ਤੋਂ ਬਚਾਅ ਲਈ ਮਫਲਰ, ਸਕਾਰਫ, ਇਸ ਤਰ੍ਹਾਂ ਦੀ ਚੀਜ਼ਾਂ ਤੁਸੀਂ ਵਰਤ ਸਕਦੇ ਹੋ।
ਇੱਕ ਡਾਕਟਰ ਸਾਹਿਬ ਲਾਸਟ ਬਸ, ਕਿਉਂਕਿ ਸਮਾਂ ਬੜਾ ਸੀਮਤ ਹੈ, ਕਿਉਂਕਿ ਕਈ ਵਾਰ ਨਾ ਇੱਦਾਂ ਹੁੰਦਾ ਜਦੋਂ ਪਰਿਵਾਰ ਦੇ ਵਿੱਚ ਠੰਡ ਦੇ ਵਿੱਚ ਖਾਂਸੀ, ਜ਼ੁਕਾਮ ਜਾਂ ਇੱਦਾਂ ਦੀ ਕੋਈ ਬਿਮਾਰੀ ਲੱਗ ਜਾਂਦੀ ਹੈ ਨੋਰਮਲ ਤਰੀਕੇ ਦੇ ਨਾਲ, ਤਾਂ ਕਈ ਵਾਰ ਆਉਂਦਾ ਵੀ ਆਪਾਂ ਕੈਮਿਸਟ ਤੋਂ ਉੱਪਰ ਦਵਾਈ ਲੈ ਕੇ ਜਿਹੜਾ ਕੋਸ਼ਿਸ਼ ਕਰਦਾ ਵੀ ਠੀਕ ਹੋ ਜਾਵੇ, ਉਹ ਫਿਰ ਲੰਬੀ ਜਿਹੜੀ ਹੈ ਦਵਾ ਕਿਤੇ ਨਾ ਕਿਤੇ ਬਿਮਾਰੀ ਚਲੀ ਜਾਂਦੀ ਹੈ। ਇਹ ਜ਼ਿਆਦਾਤਰ ਕੈਮਿਸਟਾਂ ਵੱਲ ਜਿਹੜਾ ਬੜਾ ਭੱਜਿਆ ਜਾਂਦਾ ਹੈ, ਕਿ ਸਮਝੋ ਕਿ ਇਹ ਜਾਇਜ਼ ਹੈ ਕਿ ਜਾਂ ਫਿਰ ਸਾਨੂੰ ਕਿਸੇ ਵਧੀਆ ਜਿਹੜਾ ਇਹ ਮਾਹਿਰ ਡਾਕਟਰ ਤੋਂ ਜਿਹੜੀ ਇਹ ਦਵਾਈ ਹੈ ਉਹ ਲੈਣੀ ਚਾਹੀਦੀ ਹੈ?
ਦੇਖੋ, ਕਾਫੀ ਜ਼ਰੂਰੀ ਸਵਾਲ ਹੈ ਇਹ ਵਾਲਾ ਕਿ ਕਿਉਂਕਿ ਇਹ ਗਿਣਤੀ ਬਹੁਤ ਵੱਡੀ ਹੁੰਦੀ ਹੈ, ਆਲਮੋਸਟ ਹਰ ਇੱਕ ਬੰਦਾ ਜ਼ੁਕਾਮ ਖਾਂਸੀ ਦੀ ਸ਼ਿਕਾਰ ਹੁੰਦਾ ਇਸ ਸੀਜ਼ਨ ਦੇ ਵਿੱਚ ਇੱਕ ਵਾਰੀ।
ਜੀ ਜੀ ਜੀ
ਸੋ ਉਸ ਇੰਨੇ ਸਾਰੇ ਲੋਕਾਂ ਦੇ ਵਿੱਚ ਹਰ ਕੋਈ ਕੋਸ਼ਿਸ਼ ਕਰਦਾ ਕਿ ਓਵਰ ਦਾ ਕਾਊਂਟਰ ਜਿਹੜੀਆਂ ਦਵਾਈਆਂ ਮਿਲ ਜਾਂਦੀਆਂ ਈਜ਼ੀਲੀ ਅਵੇਲੇਬਲ ਕੈਮਿਸਟ ਦੇ ਕੋਲੋਂ ਜਾ ਕੇ ਖਾ ਲਓ, ਰਾਦਰ ਦੈਨ ਕਿਸੇ ਡਾਕਟਰ ਨੂੰ ਸਲਾਹ ਲਓ, ਕਿਉਂਕਿ ਇਸ ਨੂੰ ਆਮ ਗੱਲ ਸਮਝਦੇ ਹਾਂ ਆਪਾਂ। ਲੇਕਿਨ ਹੁੰਦਾ ਕੀ ਹੈ ਕਿ ਇਹਦੇ ਵਿੱਚ ਐਂਟੀਬਾਇਓਟਿਕ ਦਾ ਇਸਤੇਮਾਲ ਬੇਜਾ ਇਸਤੇਮਾਲ ਕੀਤਾ ਜਾਂਦਾ ਹੈ। ਉਹ ਆਪੇ ਲੋੜੇ ਕੁਝ ਦਵਾਈਆਂ ਨਾਲ ਉਹ ਕੈਮਿਸਟ ਆਪਣੇ ਵੱਲੋਂ ਦੇ ਦਿੰਦੇ ਆ, ਜਿਸ ਨਾਲ ਜਿਹਦੀ ਜ਼ਰੂਰਤ ਵੀ ਨਹੀਂ ਹੁੰਦੀ। ਕਈ ਵਾਰ ਹਰ ਇੱਕ ਜਗ੍ਹਾ ਤੇ ਐਂਟੀਬਾਇਓਟਿਕ ਜਿਹੜਾ ਦਿੱਤਾ ਜਾਂਦਾ, ਉਹਦੀ ਲੋੜ ਵੀ ਨਹੀਂ ਹੁੰਦੀ। ਕਈ ਵਾਰ ਜਿਹੜੀ ਲੋੜ ਹੁੰਦੀ ਹੈ ਉਹਦੀ ਥਾਂ ਤੇ ਕੁਝ ਹੋਰ ਦਿੱਤਾ ਜਾਂਦਾ ਤੇ ਉਹ ਕੰਮ ਵੀ ਨਹੀਂ ਕਰਦਾ। ਸੋ ਖਾਂਸੀ ਪਰਸਿਸਟ ਕਰਦੀ ਹੈ 15-20 ਦਿਨ, ਉਸ ਤੋਂ ਬਾਅਦ ਵੀ ਰੇਸ਼ਾ ਆਉਂਦਾ ਰਹਿੰਦਾ, ਫਿਰ ਉਹ ਵੱਧ ਜਾਂਦਾ, ਛਾਤੀ ਦੀ ਇਨਫੈਕਸ਼ਨ ਬਣ ਜਾਂਦੀ ਹੈ, ਛਾਤੀ ਆਵਾਜ਼ ਕਰਨ ਲੱਗ ਜਾਂਦੀ ਹੈ ਤੇ ਉਹ ਸਗੋਂ ਕੰਮ ਵੱਧ ਜਾਂਦਾ। ਇਹ ਦੂਸਰੀ ਚੀਜ਼ ਇਹ ਹੋ ਰਹੀ ਹੈ, ਨੁਕਸਾਨ ਇਹ ਹੋ ਰਿਹਾ ਕਿ ਐਂਟੀਬਾਇਓਟਿਕ ਦੀ ਰੈਜ਼ਿਸਟੈਂਸ ਆ ਰਹੀ ਹੈ ਬੈਕਟੀਰੀਆ ਦੇ ਵਿੱਚ, ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੱਡਾ ਵੱਡਾ ਚੈਲੰਜ ਹੋਣਾ ਕਿ ਜਿਹੜੇ ਅਸੀਂ ਐਂਟੀਬਾਇਓਟਿਕ ਬਿਨਾਂ ਸੋਚੇ ਸਮਝੇ, ਬਿਨਾਂ ਡਾਕਟਰੀ ਸਲਾਹ ਦੇ ਆਮ ਦੁਕਾਨ ਤੇ ਜਾ ਕੇ ਖਾ ਲੈਂਦੇ ਹਾਂ ਆਪਣੀ ਮਰਜ਼ੀ ਹਿਸਾਬ ਨਾਲ ਹੀ, ਤੇ ਕੁਝ ਦਿਨ ਖਾ ਲਿਆ, ਫਿਰ ਜਦ ਵਿੱਚ ਆਪੇ ਛੱਡ ਦਿੱਤਾ, ਫਿਰ ਦੁਬਾਰਾ ਖਾਣ ਲੱਗ ਗਏ। ਉਹਦੇ ਨਾਲ ਕੀ ਹੁੰਦਾ ਕਿ ਜਿਹੜੇ ਜੀਵਾਣੂ ਨੂੰ ਉਹਨੇ ਮਾਰਨਾ ਹੁੰਦਾ, ਉਹਨਾਂ ਦੇ ਤਾਂ ਉਹਦਾ ਅਸਰ ਹੀ ਖਤਮ ਹੋਣ ਲੱਗ ਜਾਂਦਾ ਉਹ ਦਵਾਈ ਦਾ।
ਬਿਲਕੁਲ ਬਿਲਕੁਲ।
ਤੇ ਇਸ ਜਿਹੜੀ ਐਂਟੀਬਾਇਓਟਿਕ ਰੈਜ਼ਿਸਟੈਂਸ ਆ ਰਹੀ ਹੈ, ਇਹ ਮਤਲਬ ਆਉਣ ਵਾਲੇ ਸਮੇਂ 'ਚ ਬੜਾ ਵੱਡਾ ਚੈਲੰਜ ਹੋਏਗਾ, ਕਿਉਂਕਿ ਇਹ ਦਵਾਈਆਂ ਕੰਮ ਕਰਨਾ ਬੰਦ ਕਰ ਜਾਣਗੀਆਂ, ਨਵੇਂ ਜੀਵਾਣੂ ਜਿਹੜੇ ਬਣ ਰਹੇ ਆ ਉਹਨਾਂ ਤੇ ਕੰਮ ਹੀ ਨਹੀਂ ਕਰ ਰਹੇ। ਸੋ ਇਹ ਚੀਜ਼ ਨੂੰ ਹਮੇਸ਼ਾ ਤੁਸੀਂ ਸਲਾਹ ਦੇ ਨਾਲ ਹੀ ਲਓ ਤਾਂ ਹੀ ਬੈਟਰ ਹੈ। ਤੇ ਅੱਜ ਕੱਲ੍ਹ ਕੀ ਸਰਕਾਰੀ ਸਹੂਲਤਾਂ 'ਚ ਵਾਧਾ ਹੋ ਰਿਹਾ ਹੈ, ਸੋ ਤੁਹਾਨੂੰ ਉਹ ਵੀ ਫ੍ਰੀ ਅਵੇਲੇਬਲ ਨੇ। ਤੁਹਾਡੇ ਨੇੜੇ ਆਮ ਆਦਮੀ ਕਲੀਨਿਕ ਦੇ ਵਿੱਚ ਵੀ ਸਾਰੀਆਂ ਦਵਾਈਆਂ ਆ ਰਹੀਆਂ ਨੇ ਤੇ ਸਰਕਾਰੀ ਹਸਪਤਾਲਾਂ ਦੇ ਵਿੱਚ ਵੀ ਮੁਫਤ ਦਵਾਈਆਂ ਉਪਲਬਧ ਨੇ, ਉਹਦਾ ਫਾਇਦਾ ਲਓ।
ਠੀਕ ਹੈ, ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਜਾਣਕਾਰੀ ਦੇਣ ਦੇ ਲਈ, thank you ਜੀ।
ਧੰਨਵਾਦ ਜੀ।
ਸੋ ਬਿਲਕੁਲ ਇਹ ਸਨ ਡਾਕਟਰ ਸਮਿਤ, ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਠੰਡ ਦੇ ਬਚਣ ਦੇ ਲਈ ਜਿਹੜੇ ਉਪਾਅ ਦੱਸੇ ਨੇ, ਤਾਂ ਸਾਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਜਿਹੜਾ ਧਿਆਨ ਰੱਖਣਾ ਚਾਹੀਦਾ, ਕਿਹੜੀ ਚੀਜ਼ ਖਾਣੀ ਜ਼ਰੂਰੀ ਹੈ। ਜੇਕਰ ਤੁਹਾਨੂੰ ਇਸ ਠੰਡ ਦੇ ਕਹਿਰ ਦੇ ਵਿੱਚ ਖਾਂਸੀ, ਜ਼ੁਕਾਮ ਜਾਂ ਅਨੇਕਾਂ ਬਿਮਾਰੀਆਂ ਲੱਗ ਜਾਂਦੀਆਂ ਨੇ, ਤਾਂ ਤੁਸੀਂ ਹਮੇਸ਼ਾ ਹੀ ਕੈਮਿਸਟਾਂ ਦੁਕਾਨਾਂ ਦੇ ਉੱਪਰ ਜਿਹੜੇ ਲੋਕਲ ਹੁੰਦੇ ਨੇ, ਤਾਂ ਉਹਨਾਂ ਦੇ ਵੱਲ ਮੂਵ ਕਰਦੇ ਹੋ, ਤਾਂ ਤੁਹਾਨੂੰ ਉਹ ਐਂਟੀਬਾਇਓਟਿਕ ਜਿਹੜੀਆਂ ਦਵਾਈਆਂ ਹੁੰਦੀਆਂ ਨੇ ਉਹ ਦੇ ਦਿੰਦੇ ਨੇ। ਤਾਂ ਉਸ ਦਾ ਜਿਹੜਾ ਉਹਨਾਂ ਨੇ ਵਿਸਥਾਰ ਜਿਹੜੀ ਜਾਣਕਾਰੀ ਉਹ ਸਾਂਝੀ ਕੀਤੀ ਹੈ ਕਿ ਉਹਦਾ ਲਾਭ ਹੈ ਜਾਂ ਹਾਨੀ ਹੈ, ਇਹਦੇ ਬਚਾਅ ਕਿਵੇਂ ਰੱਖੇ ਜਾ ਸਕਦੇ ਨੇ। ਸੋ ਸਾਡੀ ਹਮੇਸ਼ਾ ਹੀ ਕੋਸ਼ਿਸ਼ ਹੁੰਦੀ ਹੈ ਕਿ ਤੁਹਾਨੂੰ ਲੋਕਾਂ ਨੂੰ ਇਸ ਪ੍ਰਤੀ ਜਿਹੜਾ ਜਾਗਰੂਕ ਕੀਤਾ ਜਾਵੇ, ਕਿਉਂਕਿ ਜਿਹੜਾ ਇਹ ਪੋਹ ਦਾ ਦਿਨ ਹੁੰਦੇ ਨੇ ਤਾਂ ਆਖਰਕਾਰ ਠੰਡ ਜਿਹੜਾ ਕਹਿਰ ਆ ਉਹ ਲਗਾਤਾਰ ਵੱਧਦੀ ਹੈ। ਤਾਂ ਕਈ ਵਾਰ ਅਜਿਹੇ ਹਾਲਾਤ ਵੀ ਹੋ ਜਾਂਦੇ ਨੇ ਕਿ ਠੰਡ ਦੇ ਵਿੱਚ ਲੋਕ ਜਿਹੜੇ ਨੇ ਇੱਕ ਥਾਂ ਤੋਂ ਦੂਜੀ ਥਾਂ ਤੇ ਸਫ਼ਰ ਕਰ ਰਹੇ ਨੇ, ਤਾਂ ਉਹ ਕਿਤੇ ਨਾ ਕਿਤੇ ਐਕਸੀਡੈਂਟ ਦਾ ਹੀ ਸ਼ਿਕਾਰ ਹੁੰਦੇ ਨੇ। ਆਪ ਵੀ ਸੇਫ ਰਹੋ, ਦੂਜਿਆਂ ਦੀ ਵੀ ਜਿਹੜੀ ਸੇਫਟੀ ਕਰੋ, ਬਚਾਅ ਰੱਖੋ। ਸੋ ਜਿਹੜੀ ਐਡਵਾਈਜ਼ਰੀ ਜਿਹੜੀ ਜਾਰੀ ਕੀਤੀ ਗਈ ਆ, ਉਸ ਦੀ ਜ਼ਰੂਰ ਜਿਹੜੀ ਆ ਪਾਲਣਾ ਕੀਤੀ ਜਾਵੇ। ਸੋ ਕੱਲ ਇਸੇ ਸਮੇਂ ਪ੍ਰੋਗਰਾਮ Ajj De Mudde ਦੇ ਵਿੱਚ ਕਿਸੇ ਹੋਰ ਸੰਖੇਪ ਰੂਪ ਦੇ ਵਿੱਚ ਕਿਸੇ ਹੋਰ ਮੁੱਦੇ ਦੀ ਜਿਹੜੀ ਜਾਣਕਾਰੀ ਹੈ ਤੁਹਾਡੇ ਤੱਕ ਪਹੁੰਚਾਵਾਂਗੇ, ਜੋ ਕਿ ਤੁਹਾਡੇ ਸਹੀ, ਤੁਹਾਡੇ ਲਾਇਕ ਹੋਵੇ, ਪੰਜਾਬ ਦੇ ਭਲੇ ਦੀ ਹੋਵੇ, ਉਸ ਦੀ ਗੱਲ ਕਰਾਂਗੇ। ਹੁਣ ਮੈਨੂੰ ਜਾਣਕੀ ਅਮਰਜੀਤ ਸਿੰਘ ਦੀ ਇਜਾਜ਼ਤ, ਧੰਨਵਾਦ।